ਸਵਾ ਕਿੱਲਾ, ਇਹ ਤਾਂ ਕਹਿੰਦਾ 2 ਕਿੱਲੇ ਵਿੱਚ ਲਾਈ।
ਉਹ ਕਿੱਲੇ ਉੱਥੇ 2.25 ਕਿੱਲੇ ਲਾਈ ਹੈ ਜੀ।
ਅੱਛਾ।
ਮੇਰੇ ਲੋਕ ਕਰਮਾ ਮਾਰ।
ਸੁਪਰ ਸੀਡਰ ਕਿਉਂ ਨਹੀਂ ਇਸਤੇਮਾਲ ਕੀਤਾ?
ਸਾਨੂੰ ਆਪਣੇ ਆਪਣੇ ਸਟੇਟ।
ਕੌਣ?
ਆਪਣੇ ਸਟੇਟ ਹੀ, ਸਟੇਟ।
ਸੁਸਾਇਟੀ ਨਹੀਂ, ਤੁਹਾਨੂੰ ਇੱਥੇ ਨੋਡਲ ਅਫਸਰ ਦਿੱਤਾ ਹੋਇਆ ਹੈ, ਤੁਹਾਡਾ ਇੱਕ ਕਲਸਟਰ ਅਫਸਰ ਦਿੱਤਾ ਹੋਇਆ ਹੈ, ਵਿਚਾਰਾ ਡੇਲੀ ਇੱਥੇ ਆਉਂਦਾ। ਹਾਂ, ਆਪਾਂ ਉਹਦੇ ਨਾਂ ਤੁਹਾਡੇ ਸਾਂਝੀ ਥਾਵਾਂ ਤੇ, ਪੰਚਾਇਤ ਤੇ, ਤੁਹਾਡੇ ਨੰਬਰਦਾਰ ਨੂੰ ਦਿੱਤਾ ਹੋਇਆ ਹੈ। ਨੰਬਰਦਾਰ ਸਾਹਿਬ ਨੂੰ ਤੁਸੀਂ ਮਿਲੇ?
ਨਾ, ਉਹ
ਹਾਂ, ਫਿਰ ਜ਼ਿੰਮੇਵਾਰੀ ਕਿਹਦੀ ਹੈਗੀ ਹੈ? ਹਾਂ, ਤੁਸੀਂ ਸੰਦ ਤਾਂ ਤੁਸੀਂ ਲੱਭਣਾ ਨਹੀਂ, ਕਿਸੇ ਦੇ ਕੋਲ ਤੁਸੀਂ ਜਾਣਾ ਨਹੀਂ। ਤੁਹਾਨੂੰ ਲੱਗਦਾ ਬਸ ਮਾਚਿਸ ਦੀ ਤੀਲੀ ਲਾ ਕੇ ਆਪਾਂ ਸਿੱਧੇ ਅੱਗ ਲਾ ਲਵਾਂਗੇ ਤਾਂ ਹੋ ਜਾਊਗਾ। ਹੁਣ ਕਹਿੰਦੇ ਉਹ ਸਨਦ ਹੈ ਨਹੀਂ, ਤੁਸੀਂ ਪੁੱਛਿਆ ਕਿਸੇ ਨੂੰ ਕਿ ਮੈਨੂੰ ਸਨਦ
ਮੇਰੀ ਗੱਲ ਸੁਣੋ ਜੀ, 700 ਦੇ ਕਿਰਾਇਆ 2000।
ਕਿੰਨਾ?
2000 ਰੁਪਏ ਕਿੱਲੇ ਕਿਰਾਇਆ ਲੈਂਦੇ।
Super seeder?
ਹਾਂਜੀ, ਕਿਹੜੇ
ਹਾਂ, ਤੁਸੀਂ ਨਾਰਮਲ ਕਿੰਨਾ ਖਰਚਾ ਕਰਦੇ ਹੋ?
ਕਿਵੇਂ?
ਨਾਰਮਲ ਇਹਦੇ ਨਾਲ ਬਿਜਾਈ ਕਿਹਦੇ ਨਾਲ ਕਰੋਗੇ?
ਹੁਣ ਇਹ ਸੁਪਰ ਸੀਡਰ ਦੀ।
ਸੁਪਰ ਸੀਡਰ ਹੀ ਕਰਨਾ ਹੈ ਨਾ?
ਹਾਂਜੀ।
ਤਾਂ ਫਿਰ
ਹੈਪੀ
ਹਾਂ, ਨਾ ਨਾ।
ਹੈਪੀ ਸੀਡਰ ਤਾਂ ਸੁਪਰ ਸੀਡਰ, ਹੁਣ ਹੈਪੀ ਸੀਡਰ ਚਲਾਉਣਾ ਹੈ। ਹੈਪੀ ਸੀਡਰ ਦੀ ਤਾਂ ਬਿਲਕੁਲ ਹੀ ਆਗ ਲਾਉਣ ਦੀ ਲੋੜ ਹੀ ਨਹੀਂ ਸੀ।
ਨਾ, ਪਰਾਲੀ ਨੂੰ ਲਾਉਣੀ ਪੈਣੀ ਸੱਟਣੀ।
ਪਰ ਚਲੋ ਹੁਣ ਦਿਖਾ ਦੇਣੇ ਆ ਤੁਹਾਨੂੰ, ਉੱਥੇ ਰਾਮਪੁਰਾ ਵੀ ਲਗਾ ਹੀ ਰਹੇ ਆ ਉਹ। ਉਹਨਾਂ ਨੇ ਸੁਪਰ ਸੀਡਰ, ਤੁਸੀਂ ਇਹਨਾਂ ਨੂੰ ਦੇਖਿਆ ਵੀ ਹੈਗਾ ਸਾਰੇ?
ਰਸਤੇ ਦੇ ਵਿੱਚ ਸਾਰੀ ਹੋਈ ਉਹਦੇ ਨਾਲ ਬੀਜੀ ਹੋਈ।
ਉਹਦੇ ਨਾਲ ਹੀ ਬੀਜੀ, ਹੈਪੀ ਸੀਡਰ ਉਹਨਾਂ ਨੇ ਤਾਂ ਹੈਪੀ ਸੀਡਰ ਹੈਗਾ ਤੁਹਾਡੇ ਕੋਲ, ਹੈਪੀ ਸੀਡਰ ਦੇ ਨਾਲ ਕਰਨਾ ਹੈ।
ਨਹੀਂ, ਮੇਰੀ ਗੱਲ ਸੁਣੋ, ਇੱਥੇ ਸਾਰੇ ਬੰਦ ਕੋਈ ਨਹੀਂ ਕੋਈ।
ਉਹ ਤਾਂ ਹੁਣ ਕਹਿ ਹੀ ਰਿਹਾ ਹੈਪੀ ਸੀਡਰ ਨਾਲ ਕਰਨਾ ਹੈ।
ਮੰਗੇ ਹੀ
ਸਾਰਿਆਂ ਦੇ ਪਰਚੇ ਹੋਣੇ ਆ, ਤੁਹਾਨੂੰ ਕੀ ਲੱਗਦਾ ਹੈ, ਉਹਨਾਂ ਤੇ ਨਹੀਂ ਹੋਣੇ?
ਉਹਨਾਂ ਤੇ ਵੀ ਪਰਚੇ ਹੋਣੇ, ਜਿਹਨੇ ਵੀ ਅੱਗ ਲਾਈ।
ਉਹਨਾਂ ਤੇ ਵੀ ਹੋਣੇ, ਤੁਹਾਡੇ ਨਾਲ ਹੋ ਜਾਣਾ।
ਹੁਣ ਤੁਸੀਂ 2000 ਰੁਪਏ ਦੇ, 500 ਰੁਪਏ ਐਕਸਟਰਾ ਦੇ ਵਾਸਤੇ ਹੁਣ ਤੁਹਾਡੇ ਤੇ 2500 ਰੁਪਏ ਦਾ ਜੁਰਮਾਨਾ, 5000 ਰੁਪਏ ਦਾ ਜੁਰਮਾਨਾ ਹੋ ਜਾਣਾ ਹੈ।
ਫਿਰ ਕਰੀਏ
ਪਰਚਾ ਵੀ ਹੋ ਜਾਣਾ ਹੈ, 2500, 5000 ਰੁਪਏ ਦਾ ਜੁਰਮਾਨਾ ਵੀ ਹੋ ਜਾਣਾ ਹੈ।
ਫਿਰ ਜੇ ਐ ਕਰਕੇ
ਫਿਰ ਹੈਪੀ ਸੀਡਰ ਜੇ ਤੁਹਾਡੇ ਕੋਲ ਸੀਗਾ ਹੀ, ਬੰਦੇ ਦੇ ਨਾਲ ਟਾਈ ਅਪ ਸੀਗਾ, ਹੈਪੀ ਸੀਡਰ ਲਾ ਕੇ ਕਰਾ ਦਿੰਦੇ। ਹੈਪੀ ਸੀਡਰ ਦੇ ਨਾਲ ਤਾਂ ਅੱਗ ਲਾਉਣ ਦੀ ਲੋੜ ਨਹੀਂ ਹੁੰਦੀ।
ਇਹ ਹੈਪੀ ਸਾਨੂੰ ਦਬਾਉ ਲਾ।
ਦਵਾ ਦਿੰਦੇ ਸੀ, ਹੁਣ ਤਾਂ ਅੱਗ ਲਾ ਲਈ ਤੁਸੀਂ।
ਮੈਂ ਇਹ ਹੁਣੀ ਵੀ
ਕੋਈ ਨਾ ਤਾਂ ਬਾਕੀ
ਟਾਈ ਅਪ ਕਰਾ ਦਿਓ, ਇਨਕਾ ਨੰਬਰ।
ਜੱਟ ਨਹੀਂ ਡਰਦੇ, ਹੋ ਜੂ।
ਨਹੀਂ, ਡਰਦੇ ਨਹੀਂ ਤਾਂ ਹੁਣ ਅੰਦਰ ਵੀ ਹੋ ਗਏ।
ਬਸ ਦੀ ਗੱਲ ਕਰ ਆ ਅੱਜ ਬਸ ਜੱਟ ਬਸ ਮਚਾਉਣੀ ਆ ਹੁਣ। ਕਰੇ ਕੀ, ਤੁਸੀਂ ਲੈ ਜਾ ਕੇ ਲੈ। ਮੈਂ ਤਾਂ 1000 ਰੁਪਏ ਲੈ ਜਾ ਕੇ ਉਹ ਕਰਕੇ ਗੰਦ ਦਾ।
ਕਿਉਂ ਨਹੀਂ ਗਏ ਕਿਸੇ ਦੇ ਕੋਲ?
ਸਾਡੇ ਕੋਲ ਟਰੈਕਟਰ ਆ ਜੇ ਆ ਟਰੈਕਟਰ ਕਰੇ ਕੀ, ਆ ਟਰੈਕਟਰ ਨੂੰ ਇੱਧਰ ਬਾਹ ਦੇਣਗੇ ਉਹਨੂੰ। ਆ ਟਰੈਕਟਰ ਕੀ ਕੀ ਕਰੂਗਾ ਉਹਨੂੰ?
ਤੁਹਾਡਾ?
ਮਨਾ ਵੇ ਰੇਤੀ।
ਕਿਹੜਾ ਪਿੰਡ ਹੈਗਾ?
ਮਹਾਰਾਜ।
ਅੱਗ ਲਾਈ ਹੈ ਤੁਸੀਂ ਪਰਾਲੀ ਨੂੰ?
ਅੱਗ ਬਈ ਲਾਈ, ਸਾਡੇ ਕੋਲ ਇੱਕ ਸਵਾ ਕਿੱਲਾ ਜ਼ਮੀਨ ਦਾ, ਇੱਕ ਕਰੀਏ ਕੀ? ਤੇ ਮੇਰੇ ਕੋਲ ਟਰੈਕਟਰ ਦਾ ਮੇਰੇ ਕੋਲ ਆਸ਼ਾ। ਹੁਣ ਜੀ ਬਾਬਾ ਕੇ ਸਾਨੂੰ ਗਵਰਨਮੈਂਟ ਟਰੈਕਟਰ ਦੇਵੇ, ਉਹ ਸਭ ਕੁਝ ਦੇਵੇ, ਅਸੀਂ ਉਹ ਸਭ ਕਰ ਲਾਂਗੇ। ਕਰੀਏ ਕੀ? ਜਾਂ ਭਾਈ ਤੇ ਗਵਰਨਮੈਂਟ ਲੈ ਚੱਕ ਕੇ ਲੈ ਪਰਾਲੀ, ਅਸੀਂ ਤਾਂ ਕੋਲ ਦੇ 500 ਰੁਪਏ ਲੈ ਚੱਕ ਕੇ।
ਹੁਣ ਪਰਚਾ ਦਰਜ ਹੋ ਜਾਊਗਾ ਹੁਣ।
ਹੋ ਜਾਣਾ, ਵੇਖੀ ਜਾਓ, ਕਿ ਲੋਕ ਨਹੀਂ ਹੁੰਦੇ ਸਾਡੇ ਕੋਲ ਲੈ।
ਨਹੀਂ, ਹੁਣ ਤੁਹਾਡੇ ਕੋਲੇ ਜੇ ਕੋਈ ਸੰਦ ਛੋਟੇ ਨੇ ਤਾਂ ਇਹ ਜ਼ਿੰਮੇਵਾਰੀ ਕਿਹਦੀ ਹੈ?
ਹਾਂ, ਜ਼ਿੰਮੇਵਾਰੀ।
ਮੰਗ ਤੰਗ ਕੇ ਵੀ ਆਪਾਂ
ਹਾਂ, ਮੈਂ ਦਵਾ ਬਣ ਕੇ ਕਿਹਦੇ ਬਣ।
ਨਹੀਂ, ਅਸੀਂ ਕਈ ਕਿਸਾਨਾਂ ਨਾਲ ਗੱਲ ਕੀਤੀ, ਉਹਨਾਂ ਕੋਲ ਟਰੈਕਟਰ ਛੋਟੇ ਨੇ, ਉਹ ਤਾਂ ਕਈ ਸਾਲ ਹੋ ਗਏ ਅੱਗ ਹੀ ਨਹੀਂ ਲਾਈ। ਅਸੀਂ ਇੰਟਰਵਿਊ ਕੀਤੀ।
ਬਾਈ, ਕਿਤੇ ਦੱਸੋ ਕਿਹੜੇ ਚਾਰ ਅੱਗ ਲੱਗੀ ਵੇ, ਦੱਸੋ।
ਨਹੀਂ, ਹੁਣ ਅਸੀਂ ਇੱਥੇ ਅਸੀਂ ਖੇਤਾਂ 'ਚ ਥੋੜੀ ਕਿਸੇ ਨੂੰ ਕਹਿ ਕੇ ਆਵਾਂਗੇ ਕਿ ਆ ਜਾਓ, ਆ ਕੇ ਦੱਸੋ।
ਕੋਈ ਬਣਦਾ ਕਿਹੜੇ ਅੱਗ ਲੱਗੀ? ਬਾਈ
ਨਹੀਂ, ਕਿੱਤਾ ਤੁਹਾਡਾ ਵਾ, ਤਾਲਮੇਲ ਤਾਂ ਕਰਨਾ ਚਾਹੀਦਾ। ਡੀਸੀ ਸਾਹਿਬ ਨੇ ਕਿਹਾ ਤੁਸੀਂ ਕਿਸੇ ਨਾਲ ਤਾਲਮੇਲ ਹੀ ਨਹੀਂ ਕੀਤਾ।
ਤਾਲਮੇਲ ਕਿਹਨੇ ਕਿ ਦੱਸ?
ਨਹੀਂ ਤੇ ਜਿਹੜੇ ਅਫਸਰ ਲਾਏ
ਮੈਂ ਇਹਨੂੰ ਜਾਣਦਾ ਨਹੀਂ, ਮੈਂ ਅਸੀਂ ਗਏ ਸੀ ਸਟੇਡੀ ਅਸੀਂ ਗਏ ਸੀ, ਸਾਡੀ ਸਟੇਡੀ ਕਾਪੀ ਹੈ, ਅਸੀਂ ਉੱਥੇ ਗਏ ਸੀ, ਸਾਨੂੰ ਕਹਿੰਦੇ ਵੀ ਸੰਦ ਨਹੀਂ ਮਿਲਦੇ।
ਖੇਤੀ ਕਰਦੇ ਹੋ ਤੁਸੀਂ, ਜਾਣੋਗੇ ਕੌਣ?
ਨਹੀਂ, ਤੁਹਾਡੇ ਕੋਲੇ ਅਫਸਰ ਖੁਦ ਚੱਲ ਕੇ ਆਏ ਨੇ ਖੇਤ ਦੇ ਵਿੱਚ, ਤੁਹਾਨੂੰ ਸਮਝਾਉਣ ਹੀ ਆਏ ਨੇ ਵੀ ਭਾਈ ਅੱਗ ਨਾ ਲਾਓ, ਤੁਸੀਂ ਕਿਹਾ ਇਸ ਤਾਂ ਲਾਵਾਂਗੇ।
ਜਿਹੜੇ ਤੇ ਧੂਏ ਨਾਲ ਬਿਮਾਰੀਆਂ ਫੈਲਦੀਆਂ,
ਕਿਸੇ ਨੇ ਅੱਗੇ ਲਾਈ ਬਾਈ, ਹੁਣ ਉਹਦਾ ਕਰਕੇ ਕੀ ਦੱਸ, ਉਹਦਾ ਕੋਈ ਦੱਸ ਹੱਲ ਕਰਕੇ ਕੀ ਦੱਸ।
ਨਹੀਂ, ਉਹ ਤਾਂ ਤੁਹਾਡੀ ਜ਼ਮੀਨ ਆ, ਹੱਲ ਤਾਂ ਤੁਹਾਨੂੰ ਹੀ ਕਰਨਾ ਪਊਗਾ।
ਫਿਰ
ਕੌਣ ਆ ਕੇ ਕਰਕੇ ਜਾਊ?
ਪਹਿਲਾਂ ਸਾਨੂੰ ਡੀਪ ਨਹੀਂ ਮਿਲੀ, ਮੁੜ ਕੇ ਕੜੇ ਤੇ ਤਕੜੇ ਜਿਹੇ ਡੀਪ ਮਿਲ ਗਈ।
ਨਹੀਂ, ਜਿਹੜੇ ਲੋਕ ਬੀਜ ਰਹੇ ਨੇ, ਜਿਹੜੇ ਸਿੱਧੇ ਬੀਜ ਰਹੇ ਨੇ, ਤਾਂ ਉਹ ਕਿਉਂ ਬੀਜ ਰਹੇ ਨੇ?
ਹਾਂ। ਬਾਈ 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 ਅੱਗੇ ਸਭ ਨੇ ਅੱਗ ਲਾਈ, ਕੋਈ ਨਹੀਂ ਅੱਗ ਬਣਾ, ਮੈਨੂੰ ਕੋਈ ਕੋਈ ਬਾਣ ਦਿਖਾ ਦੇ ਕਿਹਨੂੰ ਅੱਗ ਲਾਈ, ਸਾਰੇ ਪੰਜਾਬ ਦੇ ਬਾਣ ਦਿਖਾ ਕਿਹਨੂੰ ਅੱਗ ਲਾਈ।
ਉਹਨਾਂ ਨੂੰ ਕਿਹਨਾਂ ਨੇ ਕਿਹੜੀ ਸਰਕਾਰ ਨੇ?
ਨਹੀਂ, ਇਹਦੇ ਨਾਲ ਬਿਮਾਰੀਆਂ ਵੀ ਫੈਲਦੀਆਂ ਜਿਹੜੀਆਂ ਅੱਗ ਨਾਲ।
ਬਿਮਾਰੀਆਂ ਫੈਲਦੀਆਂ, ਆਪਾਂ ਜਵਾਕਾਂ ਨੂੰ ਬਿਮਾਰੀਆਂ ਸਭ ਵਾਲੇ, ਪਰ ਲੋਕ ਬਾਈ ਸਮਝਦੇ ਬਾਈ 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 ਯਾਰ, ਇਹ ਗਵਰਨਮੈਂਟ ਕੋਈ ਇਹਦੇ ਕੋਈ ਚੱਕਣ ਦਾ ਕਰੇ, ਹੱਲ ਕਰੇ।
ਕੀ ਫਾਇਦਾ ਬਾਅਦ ਚ ਹਸਪਤਾਲ? ਨਹੀਂ, ਹਸਪਤਾਲਾਂ ਨੂੰ ਵੀ ਬਾਅਦ ਚ ਪੈਸੇ ਦੇਣੇ ਪੈਣੇ।
ਮੇਰੀ ਗੱਲ ਸੁਣ, ਪਹਿਲਾਂ ਆਪਣੇ ਕੋਲ ਮਸ਼ੀਨ ਸੀਗਾ ਗੱਠਾਂ ਵਾਲੀਆਂ, ਅੱਜ ਤੇ ਸਾਡੇ ਪਿੰਡ ਚ ਮਸ਼ੀਨ ਗੱਠਾਂ ਵਾਲੀ ਕੋਈ ਆਈ ਨਹੀਂ ਕੋਈ ਕਰ ਲਾ।
ਫਿਰ ਆਪਾਂ ਮਰੀਜ਼ਾਂ ਨੂੰ ਲੈ ਕੇ ਜਾਵਾਂਗੇ, ਹਸਪਤਾਲਾਂ ਨੂੰ ਵੀ ਤਾਂ ਪੈਸੇ ਦੇਣੇ ਪੈਣਗੇ।
ਹਾਂ, ਮੈਂ ਮਰੀਜ਼ ਤਾਂ ਆਪ ਆਪ ਨੂੰ ਕੋਈ ਕੋਈ ਹੁੰਨੇ ਹੁਣ ਅਕਸਰ ਹੱਲ ਇਹ ਆ, ਹੁਣ ਮੈਂ ਉਹ ਬੇਪਾਲੇ ਕੋ ਚੱਕ ਲਾ, ਮੈਂ ਕੋਲ 500 ਰੁਪਏ ਕਿੱਲੇ ਦਾ।
ਕਿੰਨੀ ਜ਼ਮੀਨ ਕਿੰਨੀ ਹੈ ਤੇਰੀ?
ਮੇਰਾ ਹੋ ਗਿਆ ਸਵਾ ਕਿੱਲਾ, ਉਹ ਅੱਗ ਲਾਈ ਜਾਂਦਾ।
ਅੱਛਾ, ਹੁਣ ਕੀ ਬੀਜੇ?
ਹਜੇ ਕਰਕੇ ਬੀਜਣੇ ਹੈ, ਅੱਗ ਤਾਂ ਹੁਣ ਲਾਈ ਮੈਂ ਤਾਂ 5 ਵਜੇ ਸਾਰੇ।